ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ ਜੀ 17 ਸਤੰਬਰ 2025, ਦਿਨ ਬੁੱਧਵਾਰ। ਤੇ ਮੈਂ ਆ ਗਿਆ ਤਾ ਜੀ ਗੱਬਰ ਨੂੰ ਘੁਮਾਉਣ। ਤੇ ਗੱਬਰ ਨੂੰ ਘੁਮਾਉਣੇ ਦੇ ਬਾਅਦ ਆਪਾਂ ਕਰਦੇ ਹਾਂ ਜੀ ਦਿਨ ਦੀ ਸ਼ੁਰੂਆਤ। ਕਰਦੇ ਹਾਂ ਜੀ ਕੰਮ ਕਾਰ। ਹਾਂਜੀ, ਮੈਂ ਪਹੁੰਚ ਗਿਆ ਤਾ ਜੀ ਇੱਧਰ ਖੇਤ 'ਚ ਚਰੀ ਵੱਢਣ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਵਾਂ ਜੀ ਆਪਣੀ ਟਾਂਡੀ। ਦੇਖੋ, ਬਹੁਤ ਵਧੀਆ ਜੰਮ ਹੈ ਜੀ, ਇਹ ਤਾਂ ਐਨ ਸੰਘਣੀ ਹੈ, ਵਧੀਆ ਜੰਮਿਆ ਜੀ। ਹੁਣ ਆਪਾਂ ਕਰਦੇ ਹਾਂ ਇੱਕ ਅੱਧੇ ਦਿਨ ਮਾ ਸੁੰਡੀ ਦੀ ਸਪਰੇਅ। ਤੇ ਬਾਕੀ ਆਪਾਂ ਨੇ ਇਹਦੇ ਲਾਗ ਲਾਗ ਮੇਥੇ ਗੇਰੇ ਤੇ ਮੇਥੇ ਵੀ ਮੇਰੇ ਖਿਆਲ ਤੇ ਜੰਮੇ ਆ ਜੀ, ਥੋੜ੍ਹੇ ਬਹੁਤੇ ਜੰਮ ਰਹੇ ਆ। ਤੇ ਬਾਕੀ ਤੌੜੀਆ ਦੇਖਦਾ ਜੀ, ਤੌੜੀਏ ਦਾ ਦੇਖਣਾ ਪੈਣਾ ਮੈਨੂੰ ਸਿਸਟਮ ਕਿਆ ਏ। ਤੌੜੀਆ ਨਹੀਂ ਹਲੇ ਬਾਹਰ ਨਿਕਲਿਆ। ਕੀ ਇੱਧਰ ਆਪਣਾ ਧਨੀਆ ਹੈ ਜੀ, ਤੇ ਆਹ ਆਪਣੀ ਪਾਲਕ ਹੈ, ਪਾਲਕ ਤਾਂ ਲੱਗ ਗਈ ਜੰਮਣ। ਪਾਲਕ ਦਾ ਕੱਟਿਆ ਹੀ ਆਪਣਾ ਦੂਸਰਾ ਜਿਹਾ ਬਾਹਰ। ਆਹ ਦੇਖੋ ਜੀ, ਪਾਲਕ ਦਾ ਜੰਮਿਆ ਜੀ। ਆਪਣਾ ਰਹਿ ਗਿਆ ਧਨੀਆ। ਤੇ ਬਾਕੀ ਉੱਧਰ ਹੈ ਜੀ ਮੇਥੇ, ਮੇਥੇ ਵੀ ਆਪਣੇ ਜੰਮੇ ਆਏ ਐਨ ਪੂਰੇ ਸੰਘਣੇ। ਬਾਕੀ ਆਪਣਾ ਇੱਥੇ ਥੋੜ੍ਹਾ ਜਿਹਾ ਗੇਰਿਆ ਬਈ ਤੌੜੀਆ, ਪਤਾ ਨਹੀਂ ਸਰ੍ਹੋਂ ਦਾ ਛਿੱਟਾ ਦਿਆ ਪੂਰਾ, ਉਹ ਦੇਖਦੇ ਕਿਆ ਬਣਦਾ। ਤੇ ਆਪਣਾ ਇੱਧਰ ਗੰਨਾ ਤੁਹਾਨੂੰ ਪਤਾ ਹੀ ਹੈ ਜੀ, 85 ਗੰਨਾ ਆਪਣਾ। ਤੇ ਇੱਧਰ ਕੇਲਿਆਂ ਦੀ ਘਾੜ ਹੈ ਜਿਹੜੀ ਦੂਜੀ ਹੈ। ਤੇ ਆਹ ਸਾਗ ਹੈ ਜੀ, ਇਹਦੀ ਰੋਜ਼ ਆਪਾਂ ਅਪਡੇਟ ਦਊਂਗੇ ਤੁਹਾਨੂੰ। ਇਹ ਦੇਖੋ ਜੀ। ਕੇਲੇ ਹੀ ਕੇਲੇ। ਬਾਕੀ ਆਹ ਆਪਣੀ ਜੀਰੀ ਹੈ ਜੀ। ਜੀਰੀ ਦੇਖਦੇ ਹੁਣ ਐਨ ਪਕਾ ਕੇ ਇਹਨੂੰ ਵੱਢਣਾ ਜੀ ਆਪਾਂ ਨੇ, ਤਾਂ ਕਿ ਟਰਾਲੀ ਐਨ ਜਾਂਦੀ ਸਾਰੇ ਆਪਣੀ ਤੁਲ ਜਾਵੇ। ਬਾਕੀ ਜੰਮਦਾ ਵਧੀਆ ਟਾਂਡੀ ਦਾ, ਠੀਕ ਹੈ ਜੀ, ਸੰਘਣੀ ਜੰਮੀ ਹੈ, ਨਾ ਬਹੁਤੀ ਛਿੱਦੀ ਨਾ ਬਹੁਤੀ ਸੰਘਣੀ। ਬਾਕੀ ਹਲੇ ਹੋਰ ਨਿਕਲ ਆਉਣਾ ਇਹਨੇ। ਹਾਲ 100 ਮਾ ਤੇ 70% ਨਿਕਲੇ, 30 ਕੁ ਪਰਸੈਂਟ ਰਹਿੰਦੀ ਹੈ, ਉਹ ਵੀ ਨਿਕਲ ਆਉਣਾ ਇਹਨੇ। ਬਾਕੀ ਆਪਣਾ ਇੱਧਰ ਬਾਜਰਾ ਜੀ।
ਤੇ ਮੈਂ ਆ ਗਿਆ ਤਾ ਚਰੀ ਵੱਢਣ। ਹਾਂ, ਚੱਲ ਹੁਣ ਵੱਢਾਂ ਚਰੀ, ਚਰੀ ਪੱਟ ਕੇ ਪਾਈਏ ਡੰਗਰਾਂ ਨੂੰ ਕੱਖ। ਤੇ ਆਹ ਦੇਖੋ ਜੀ ਇੱਧਰ, ਆਹ ਵੱਟਾਂ ਵਾਲਾ ਸਮਾਨ ਵੀ ਮੇਰੇ ਖਿਆਲ ਤੇ ਇਹ ਪਤਾ ਨਹੀਂ ਕਿਆ ਹੁਣ ਬੀਜਿਆ ਵਾ ਲਾਣੇਦਾਰ ਨੇ, ਇਹ ਵੀ ਆਪਣਾ ਨਿਕਲਿਆ ਹੈ ਜੀ। ਆਹ ਦੇਖੋ, ਇਹ ਪਤਾ ਨਹੀਂ ਕਿਆ ਚੀਜ਼ ਹੈ ਜੀ ਹੁਣ ਇਹਦੇ ਉੱਪਰ, ਜਾਂ ਤਾਂ ਸ਼ਲਗਮ ਹੈ ਜਾਂ ਚੁਕੰਦਰ ਹੈ ਜੀ। ਤੇ ਬਾਕੀ ਹਲੇ ਆਪਣਾ ਚੱਲ ਰਿਹਾ ਕੰਮ ਕਾਰ। ਦੇਖੋ ਕਿਆ ਕਿਆ ਆਈਟਮ ਨਿਕਲਦੀ ਇਹਦੇ ਵਿੱਚ। ਤੇ ਹੁਣ ਆਪਣਾ ਇਹ ਵੀ ਬੀਜ ਜੰਮਿਆ। ਇਹ ਆਹ ਦੇਖੋ ਜੀ। ਤੇ ਚਲੋ ਆਪਾਂ ਕਰਦੇ ਹਾਂ ਜੀ ਕੰਮ ਕਾਰ, ਵੱਢਦੇ ਹਾਂ ਚਰੀ। ਚਰੀ ਵੱਢਣ ਦੇ ਬਾਅਦ ਮਾ ਤੁਹਾਨੂੰ ਮਿਲਦੇ ਹਾਂ, ਡੰਗਰਾਂ ਦਾ ਕੰਮ ਕਾਰ ਨਿਬੇੜ ਕੇ ਫਿਰ ਦੇਖਦੇ ਹਾਂ ਜੀ, ਕਰਦੇ ਹਾਂ ਅਗਲੇ ਕੰਮ ਕਾਰ। ਤੋੜੀ ਇਹਦੀ ਸਮਝ ਨਹੀਂ ਲੱਗ ਰਹੀ ਵੀ ਤੋੜ ਜਾਂ ਨਹੀਂ ਜੰਮਿਆ। ਚਲੋ, ਆਹ ਦੇਖੋ, ਟਾਂਡੀ ਨੇ ਤਾਂ ਨਿਕਲ ਆਉਣਾ ਹੋਰ। ਟਾਂਡੀ ਜਿਹੜੀ ਡੂੰਘੀ ਗਈ ਵੀ ਉਹ ਹੌਲੀ ਹੌਲੀ ਨਿਕਲੂਗੀ, ਜਿਹੜੀ ਉੱਪਰ ਹੈ ਛੇਤੀ ਨਿਕਲ ਆਈ। ਮੈਂ ਲੱਗਿਆ ਜੀ ਹੁਣ ਜਿੰਦੇ ਦੇ ਗੈਲ ਸਾਈਡਾਂ ਆਪਣੀਆਂ ਪਿੱਛੇ ਪਿੱਛੇ ਕਰਨ ਪਹੀ ਤੇ, ਯਾਨੀ ਕਿ ਪਹੀ ਤੇ ਥੋੜ੍ਹੀਆਂ ਜਿਹੀਆਂ ਦੂਰ ਕਰਨ। ਇਹਨੂੰ ਜਿੰਦੇ ਦੇ ਗੈਲ ਬੂਝਾ ਦੱਬ ਦੇਣਾ ਜੀ ਸਿਰੇ ਤੱਕ ਪਹੀ ਦੇ ਆਲੇ ਦੁਆਲੇ, ਬਾਕੀ ਪਰਾਂ ਸੜਕ ਤੇ। ਲਾਉਣਾ ਜੀ ਅੱਧਾ ਕੁ ਘੰਟਾ ਇਹਦੇ ਪਰ। ਆਏਂ ਆ ਛਿੱਟੇ ਫਿਰ ਗੱਡੀ ਗੈਲ ਝੜੀ ਜਾਂਦੇ ਕੁਛ ਕੁਛ, ਫਿਰ ਇੱਧਰ ਫਿਰ ਵੱਢਣੇ ਔਖੇ ਆ ਜੀ ਮਸ਼ੀਨ ਨੂੰ ਵੀ। ਐਂ ਵਿੱਚ ਨੂੰ ਹੋ ਜੂਗੇ, ਨਾ ਦਾਤੀ ਦੀ ਲੋੜ ਫਿਰ, ਆਰਾਮ ਤੇ ਮਸ਼ੀਨ ਵਾਲੇ ਨੂੰ ਵੀ ਆਸਾਨੀ। ਤੇ ਬਾਕੀ ਜਿਹੜਾ ਗੱਡੀ ਨਾਲ ਮਾੜਾ ਮਾੜਾ ਝੜਦਾ ਏ ਛਿੱਟਾ, ਜਾਂ ਟਰੈਕਟਰ ਟਰੂਕਟਰ ਨਾਲ ਕੁਛ ਵੀ ਇੱਧਰ ਨੂੰ ਲੰਘਦਾ ਏ, ਉਹ ਛਿੱਟਾ ਫਿਰ ਝੜੀ ਜਾਂਦਾ ਇੱਧਰ ਜਿਹੜਾ ਝੁਕਿਆ ਵਾ ਏ। ਪਹੀ ਦੇ ਲਾਗ ਲਾਗ ਵਾਲਾ ਆਪਾਂ ਨੇ ਅੰਦਰ ਨੂੰ ਕਰ ਦੇਣਾ ਜਿੰਦੇ ਦੇ ਗੈਲ, ਡੋਲਾ ਪਾਉਣੇ ਵਾਲੇ ਦੇ। ਹਾਂਜੀ, ਮੇਰਾ ਗਿਆ ਜੀ ਕੰਮ ਨਿਬੜ, ਮੈਂ ਕੱਖ ਦੇ ਪਾ ਮੈਸਾਂ ਨੂੰ। ਬਾਕੀ ਮੇਰੀ ਮੁੱਕੀ ਵੀ ਤੀ ਜੀ ਫੀਡ। ਫੀਡ ਲਾਣੇਦਾਰ ਨੂੰ ਕਿਹਾ ਵੀ ਲਿਆ ਕੇ ਦਈਂ, ਜਿਹੜੀ ਮੈਂ ਬਣਾਉਨਾ ਹੁੰਦਾ। ਬਾਕੀ ਤੁਹਾਨੂੰ ਇੱਕ ਫਾਰਮੂਲਾ ਹੋਰ ਦੱਸ ਦੂੰਗਾ। ਫੀਡ ਕੁਆਂਟਲ ਬਣਾ ਲਿਆਈ ਦੀ ਹੈ ਜੀ। ਚਲੋ ਹੁਣ ਸਵੇਰੇ ਰਲਾਊਂਗਾ, ਮੈਂ ਤੁਹਾਨੂੰ ਦਿਖਾਊਂਗਾ।